ਪੰਜਾਹ ਕਦਮ ਤੇ ਪ੍ਰਧਾਨ ਜੀ ਦਾ ਘਰ ਹੈ। ਜਿਹੜਾ ਪ੍ਰਧਾਨ ਆਪਣੇ ਏਰੀਆ ਨਹੀਂ ਸੁਧਾਰ ਸਕਦਾ, ਉਹ ਸ਼ਹਿਰ ਦਾ ਕਿਆ ਸੁਧਾਰ ਕਰੂਗਾ?
ਇਹ ਰਸਤਾ ਕਮੇਟੀ ਨੇ ਲਿੱਤਾ ਦਾ ਮੁੱਲ ਕਿਰਾਏ ਪਰ ਲਾ ਲਓ ਚਾਹੇ ਤੁਸੀਂ ਵੀ ਲੋਕਾਂ ਲੰਘਣ ਵਾਸਤੇ, ਆ ਲੋਕਾਂ ਦਾ ਰਸਤਾ ਤਾਂ ਬੰਦੇ ਕਰਤਾ ਬਿਲਕੁਲ ਇਹ।
DB News ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ, ਜੋ ਕਿ ਬੋਰਡ ਲੱਗਿਆ ਹੋਇਆ ਹੈ, ਦੋ ਹਜ਼ਾਰ ਬਾਈ ਦੇ ਵਿੱਚ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਇਸ ਕਮਿਊਨਿਟੀ ਸੈਂਟਰ ਹਾਲ ਦਾ ਉਦਘਾਟਨ ਕੀਤਾ ਗਿਆ ਸੀ, ਜਿਸ ਵਿੱਚ ਕਿ ਜ਼ਰੂਰਤਮੰਦ ਲੋਕ ਆਪਣੇ ਵਿਆਹ ਸ਼ਾਦੀ ਦੇ ਜਾਂ ਕੋਈ ਹੋਰ ਖੁਸ਼ੀ ਗਮੀ ਦੇ ਪ੍ਰੋਗਰਾਮ ਕਰ ਸਕਣ। ਪਰ ਜੇ ਇੱਥੇ ਦੀ ਗੱਲ ਕੀਤੀ ਜਾਵੇ ਸਫਾਈ ਵਿਵਸਥਾ ਨੂੰ ਲੈ ਕੇ, ਤਾਂ ਸਫਾਈ ਵਿਵਸਥਾ ਦੇ ਇੱਥੇ ਬਹੁਤ ਹੀ ਮਾੜੇ ਹਾਲ ਨੇ ਜੀ। ਇੰਨੀ ਗੰਦਗੀ ਹੋਣ ਦੇ ਬਾਵਜੂਦ ਇੱਥੇ ਕੋਈ ਬੰਦਾ ਆਪਣੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਿਸ ਤਰ੍ਹਾਂ ਕਰ ਸਕਦਾ? ਕਾਫੀ ਮੁਸ਼ਕਲ ਪੇਸ਼ ਆਉਂਦੀ ਹੈ, ਜਿਸ ਵੱਲ ਕਿ ਸ਼ਾਇਦ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਸਮੱਸਿਆ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਵਾਰਡ ਦੇ ਲੋਕਾਂ ਨਾਲ ਜੋ ਕਿ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਪੇਸ਼ ਆ ਰਹੀਆਂ ਨੇ।
ਹਾਂਜੀ,
ਕਿੰਨਾ ਕੁ ਮੁਸ਼ਕਲ ਹੋ ਰਿਹਾ ਤੁਹਾਨੂੰ ਇਹ ਗੰਦਗੀ ਦੀ ਵਜ੍ਹਾ ਨਾਲ?
ਮੁਸ਼ਕਿਲ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ।
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਦੇਖੋ, ਛੋਟੇ ਛੋਟੇ ਬੱਚੇ ਨਾ, ਸਵੇਰੇ ਸਕੂਲ ਜਾਣਾ ਹੁੰਦਾ। ਇੱਧਰ ਸਾਡੇ ਵੀਰ ਜੀ ਤਾਂ ਮਰੀਜ਼ ਆ ਇਹ, ਇਹਨਾਂ ਨੂੰ ਰਾਤ ਨੂੰ ਸਾਹ ਬੰਦ ਹੋ ਜਾਂਦਾ। ਦਸ ਦਿਨ ਲੱਗੀ ਰਹੀ ਇੱਥੇ ਅੱਗ ਜੀ, ਕਿਸੇ ਨੇ ਆ ਕੇ ਦੇਖਿਆ ਲੋਕਾਂ ਦੇ ਸਾਹ ਆ ਰਹੇ ਆ ਨਹੀਂ ਆ ਰਹੇ। ਤੇ ਦਸ ਪੰਜਾਹ ਕਦਮ ਤੇ ਪ੍ਰਧਾਨ ਜੀ ਦਾ ਘਰ ਹੈ। ਜਿਹੜਾ ਪ੍ਰਧਾਨ ਆਪਣੇ ਏਰੀਆ ਨਹੀਂ ਸੁਧਾਰ ਸਕਦਾ, ਉਹ ਸ਼ਹਿਰ ਦਾ ਕਿਆ ਸੁਧਾਰ ਕਰੂਗਾ ਉਹ?
ਕਿਆ ਨਾਮ ਹੈ ਜੀ ਆਪਣਾ ਜੀ?
ਮੈਨੂੰ ਜਸਪਾਲ ਹੈ ਜੀ।
ਕਿਆ ਪਰੇਸ਼ਾਨੀ ਆ ਰਹੀ ਹੈ ਗੰਦਗੀ ਵਿੱਚ?
ਆ ਪਰੇਸ਼ਾਨੀ ਤੁਹਾਨੂੰ ਪਤਾ ਹੀ ਹੈ, ਤੁਸੀਂ ਇਹ ਖੁਦ ਨਹੀਂ ਆਪ ਖੜ ਸਕਦੇ ਇੱਥੇ, ਦੂਸਰਾ ਬੰਦਾ ਕਿਆ ਖੜੂਗਾ ਇੱਥੇ? ਆ ਬੱਚੇ ਲੰਘਦੇ ਸਕੂਲ ਨੂੰ, ਇੱਥੇ ਹਾਲ ਆ ਦੇਖੋ ਕਿਆ ਆ। ਕੱਮਿਊਨਿਟੀ ਸੈਂਟਰ ਬਣਾਇਆ ਕਿਸ ਮਤਲਬ ਵਾਸਤੇ ਬਣਾਇਆ, ਸਾਨੂੰ ਇਹ ਨਹੀਂ ਪਤਾ ਲੱਗਿਆ ਹੁਣ ਤੱਕ। ਠੀਕ ਹੈ ਜੀ। ਹੁਣ ਆਦੇ ਤੇ ਗੱਡੀਆਂ, ਮੋਟਰਾਂ, ਕਾਰਾਂ ਜੋ ਵੀ ਲੰਘਦੇ, ਤੁਹਾਨੂੰ ਪਤਾ ਵਾਹਨ ਦਾ ਕਿਆ ਹਾਲ ਹੋਇਆ ਵਾ ਇੱਥੇ। ਇਹ ਰਸਤਾ ਕਮੇਟੀ ਨੇ ਲਿੱਤਾ ਦਾ ਮੁੱਲ ਕਿਰਾਏ ਪਰ ਲਾ ਲਓ ਚਾਹੇ ਤੁਸੀਂ ਵੀ ਲੋਕਾਂ ਲੰਘਣ ਵਾਸਤੇ, ਆ ਲੋਕਾਂ ਦਾ ਰਸਤਾ ਤਾਂ ਬੰਦੇ ਕਰਤਾ ਬਿਲਕੁਲ ਇਹ।
ਨਹੀਂ, ਨਗਰ ਕੌਂਸਲ ਨੇ ਅ, ਰੇਲਵੇ ਤੋਂ ਲਿਆ ਮੁੱਲ ਜੀ ਇਹ?
ਰੇਲਵੇ ਲਿੱਤਾ ਹੋਇਆ, ਕਿਰਾਏ ਵੀ ਲਿੱਤਾ, ਪਰ ਮੁੱਲ ਲਿੱਤਾ ਹੋਇਆ ਸਾਨੂੰ ਪਤਾ ਜੀ। ਆਹ ਪਾਈਪ ਪਾਏ ਤੇ ਇੱਥੇ ਉਹ ਵੀ ਖਾ ਪੀ ਗਏ, ਇਹ ਖਤਮ ਕਰ ਗਏ ਸਾਰੀ ਉਹ।
ਅੱਛਾ ਜੀ, ਅੱਛਾ ਜੀ।
ਦੇਖੋ, ਇਹ ਰਸਤਾ ਹੈ ਜੀ, ਇਹ ਇਹ ਸਟੇਸ਼ਨ ਨੂੰ ਵੀ ਜਾਂਦਾ ਹੈ, ਬੱਸ ਸਟੈਂਡ ਨੂੰ ਵੀ ਜਾਂਦਾ, ਤੇ ਲੋਕ ਆਉਂਦੇ ਜਾਂਦੇ ਇੱਧਰ ਨੂੰ। ਇੱਧਰ ਡੰਗਰ ਫਿਰੀ ਜਾਂਦੇ ਇੱਦਾਂ ਹੀ, ਇਹ ਆਉਂਦੇ ਜਾਂਦੇ ਲੋਕਾਂ ਦੇ ਮਾਰਦੇ ਆ। ਇਹਦਾ ਕੋਈ ਮਤਲਬ ਹੀਲਾ ਨਹੀਂ, ਕੋਈ ਮਸਲਾ ਨਹੀਂ ਹੱਲ ਹੋ ਰਿਹਾ। ਮ- ਇੰਨੀ ਮੁਸ਼ਕਿਲ ਆ ਰਹੀ ਹੈ। ਲੋਕ ਇੱਧਰ ਕੱਮਿਊਨਿਟੀ ਸੈਂਟਰ ਦੇ ਵਿੱਚ ਨੂੰ ਘੁੰਮ ਕੇ ਤਾਂ ਲੋਕ ਆਪਣੇ ਬੱਚਿਆਂ ਨੂੰ ਛੱਡਣ ਵਾਸਤੇ ਜਾਂਦੇ ਆ, ਕੋਈ ਬੱਸ ਸਟੈਂਡ ਜਾਂ ਸਟੇਸ਼ਨ ਨੂੰ ਜਾ ਰਹੇ ਆ।
ਸਭ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਘੱਟੋ ਘੱਟ ਇਹ ਸਾਫ਼ ਤਾਂ ਰਹੇ ਜੀ ਰਸਤਾ, ਪਬਲਿਕ ਦੇ ਲੰਘਣ ਨੂੰ ਠੀਕ ਠਾਕ ਤਾਂ ਰਹੇ। ਜਿੱਦਾਂ ਕੋਈ ਗਿਰਦਾ ਹੋਵੇ, ਚਲੋ ਗਿਰਦੀ ਆ ਢੇਰੀ ਤਾਂ ਡੇਲੀ ਡੇਲੀ ਪੈਣੀ ਚਾਹੀਦੀ, ਚੱਕ ਹੋਣੀ ਚਾਹੀਦੀ ਆ। ਸਾਰੇ ਸ਼ਹਿਰ ਦਾ ਕੂੜਾ ਚੱਕ ਹੋ ਰਿਹਾ। ਇਹ ਪ੍ਰਧਾਨ ਜੀ ਦਾ ਏਰੀਆ, ਇਸ ਕਰਕੇ ਸਾਫ਼ ਸੁਥਰਾ ਜ਼ਿਆਦਾ ਹੈ ਇਹ।